65 'ਚ ਮੇਰੀ 16 ਸਾਲ ਦੀ ਉਮਰ ਸੀ।
ਹਾਂਜੀ।
6 ਵਜੇ ਫੈਲ ਖੁੱਲਾ ਤੜਕੇ ਤੇ ਇੰਨਾ ਫੈਲ ਜੰਗ ਲੱਗਾ, ਕੋਈ ਹਿਸਾਬ ਨਹੀਂ, ਕੋਈ ਹਾਲ ਨਹੀਂ ਰਿਹਾ। 2 ਦਿਨ ਤਾਂ ਇੱਥੇ ਸਾਡੇ ਪਿੰਡ ਦੇ ਲੋਕ, ਕਈ ਬੀਬੀਆਂ ਵੀ ਤੇ ਸਾਰਾ ਪਰਿਵਾਰ ਇੱਕ ਰਾਤ ਤੇ 2 ਦਿਨ ਇੱਥੇ ਰਿਹਾ। ਤੇ ਜਦੋਂ ਫਿਰ ਉਹਨਾਂ ਦਾ ਉੱਤੋਂ ਜ਼ੋਰ ਪਿਆ, ਉਦੋਂ ਫਿਰ ਪਿੱਛੇ ਹਟਣ ਨੂੰ ਸ਼ੁਰੂ ਹੋ ਗਏ ਆ। ਤੇ 360 ਟੈਂਕ ਜਿਹੜੇ ਆਏ ਸਾਡੇ ਏਰੀਏ ਵਿੱਚ, ਸਾਰੇ ਇੱਧਰ ਸਾਡੇ ਏਰੀਏ 'ਚ ਆਏ ਆ, ਬਾਰਡਰ ਏਰੀਏ 'ਚ, ਸਾਡੇ ਏਰੀਏ 'ਚ ਲੰਘੇ ਖੇਮਕਰਨ ਤੋਂ ਲੈ ਕੇ ਇੱਧਰ ਇੱਧਰ ਸਭ ਕੁਛ ਨਹੀਂ ਉਹਨਾਂ ਫਸਲ ਰਹਿਣ ਤਾਂ ਸਭ ਕਮਾਦ ਵੀ ਕੁਤਰਤੇ, ਨਰਮੇ ਵੀ ਕੁਤਰਤੇ।
ਬਾਰਡਰ ਏਰੀਏ 'ਚ। ਹਾਂ। ਅੱਛਾ। ਹਾਂ। ਹਾਂ।
ਤੇ ਉਦੋਂ ਬਾਅਦ ਵਿੱਚ ਮੁੜ ਕੇ ਲੋਕ ਸਾਰੇ ਪਿੱਛੇ ਹਟ ਗਏ, ਜਦੋਂ ਆਏ ਕੋਈ ਫਸਲ ਨਾ ਰਹਿ ਗਿਆ।
ਹੂੰ। ਹੂੰ।
ਤੇ ਆ ਸਾਡਾ ਹਿਸਾਬ ਨਾਲ ਪਿੰਡ ਮੱਲਿਆ ਗਿਆ ਸੀ ਪੂਰਾ।
ਪੂਰਾ ਪਾਕਿਸਤਾਨ ਫੌਜ ਦੇ ਨਾਲ।
ਟੈਂਕ ਸਾਰੇ ਇੱਥੇ ਹੀ ਆਣ ਕੇ ਸੜੇ ਸੀ, ਫੌਜ ਵੀ ਇੱਥੇ ਆ ਗਈ ਸੀ, ਅੱਗੇ ਵੀ ਫੌਜ ਲੰਘ ਗਈ ਸੀ, ਅਸੀਂ ਜਾ ਕੇ ਪੁੰਨੀ ਰਹੇ ਹਾਂ।
ਹਾਂ। ਹੂੰ। ਹੂੰ।
ਇੱਥੋਂ ਜਦੋਂ ਸਾਡਾ ਪਿੰਡ ਮੱਲਿਆ ਗਿਆ, ਉਦੋਂ ਸਾਡੇ ਪਿੰਡੋਂ ਬਜ਼ੁਰਗ ਗਏ ਆ, ਉਹਨਾਂ ਜਾ ਕੇ ਆਖਿਆ ਵੀ ਅਮਰਕੋਟ ਟੈਂਕ ਲੰਘ ਆਏ ਜੇ ਤੇ ਆਪਦਾ ਬਿਲਾ ਕਰ ਲਓ।
ਹੂੰ। ਹੂੰ। ਅੱਛਾ।
ਉਹਨਾਂ ਜਾ ਕੇ ਦੱਸਿਆ, ਉਦੋਂ ਇਹ ਏਰੀਆ ਸਾਰਾ ਮੱਲਿਆ ਗਿਆ ਸੀ।
ਹੂੰ।
ਤੇ 71 ਵਾਲੇ ਜੰਗ ਵਿੱਚ ਵੀ ਇਹੋ ਹੀ ਕੰਮ ਹੋਇਆ, ਉਦੋਂ ਵੀ ਲੋਕ ਉਜੜੇ।
ਹੂੰ।
ਹੁਣ ਕੀ ਹਾਲ ਹੋਣ ਡਿੱਠਾ, ਅਜੇ ਤਾਂ ਪਿਛਲੇ ਨਹੀਂ ਪਾੜ ਨਿਬੜੇ ਤੇ ਹੁਣ ਫੇਰ ਇਹ ਤਿਆਰੀ ਆ।
ਹਾਂ।
ਸਾਨੂੰ ਇਹਨਾਂ ਦਿੱਲੀ ਨਹੀਂ ਜਾਣ ਦਿੱਤਾ, ਅਗਲੇ ਬੰਨੇ ਕੰਧਾਂ ਮਾਰੀਆਂ।
ਹੂੰ। ਹੂੰ।
ਤੇ ਜਦੋਂ ਜੰਗ ਜੇ ਲੱਗ ਵੀ ਗਿਆ ਤੇ ਅਸੀਂ ਇਹਨਾਂ ਦੀ ਮਦਦ ਕਰਾਂਗੇ।
ਹੂੰ।
ਹੈਂ ਹੈਂ
ਮਤਲਬ ਤੁਹਾਨੂੰ ਦਰਦ ਦੀਂਦਾ, ਜਿਹੜਾ ਦਰਦ ਤੁਸੀਂ ਪਿੱਛੇ ਦੇਖਿਆ ਉਹ ਦਰਦ ਦੇ।
ਅਸੀਂ ਤਾਂ ਦੋਵੇਂ ਜੰਗ ਵੇਖੇ, ਅਸੀਂ ਤਾਂ ਨੇ ਜੰਗ ਲੱਗੇ ਹੀ ਨਾ, ਜੰਗ ਏਡਾ ਮਾੜਾ।
ਹਾਂ।
ਸਾਡੇ ਇੱਥੇ ਬਜ਼ੁਰਗ ਸ਼ਹੀਦ ਹੋ ਗਏ, ਬੰਬ ਇੱਥੇ ਆਣ ਕੇ ਵੱਜੇ, ਕੰਕਰਾਂ ਵੱਜ ਕੇ 5-6 ਬਜ਼ੁਰਗ ਸ਼ਹੀਦ ਹੋ ਗਏ, ਉਜਾੜਾ ਪੈ ਗਿਆ।
ਹੂੰ। ਹੂੰ।
ਤੇ ਹੁਣ ਫੇਰ ਲੋਕਾਂ ਨੇ ਮਸਾਂ ਹੀ ਆ, ਪਹਿਲੋਂ ਕੱਚੇ ਕੋਠੇ ਹੁੰਦੇ ਸੀ, ਹੁਣ ਆ ਕੋਠੀਆਂ ਪਾਈਆਂ।
ਹਾਂ।
ਤੇ ਹੁਣ ਵੀ ਇਹਨਾਂ ਤੇ ਬੰਬ ਵੱਜੇ ਨੇ, ਹੋਰ ਕਿੱਥੇ ਵੱਜਣੇ ਆ? ਹਾਂ,
ਨੁਕਸਾਨ ਤਾਂ ਆਮ ਲੋਕਾਂ ਦਾ ਹੀ ਹੋਣਾ।
ਨੁਕਸਾਨ ਤਾਂ ਸਾਡਾ ਹੀ ਨੁਕਸਾਨ ਹੋਣਾ, ਪਾਕਿਸਤਾਨ ਵਿੱਚ ਵੀ ਪੰਜਾਬ ਦਾ ਨੁਕਸਾਨ ਤੇ ਸਾਡਾ ਵੀ ਇੱਧਰ ਵੀ ਪੰਜਾਬ ਦਾ ਹੀ ਨੁਕਸਾਨ। ਅਸੀਂ ਤਾਂ ਨੇ ਜੰਗ ਨਾ ਹੀ ਜੰਗ ਦਾ ਮਾੜਾ।
ਕੀ ਨਾਮ ਜੀ?
ਨੱਥਾ ਸਿੰਘ ਜੀ।
ਨੱਥਾ ਸਿੰਘ। ਤੁਸੀਂ ਜਿਵੇਂ ਦੱਸ ਵੀ ਰਹੇ ਸੀ ਵੀ ਉਸ ਵੇਲੇ ਪਸ਼ੂ ਵੀ ਖੜੇ ਦੇ ਖੜੇ।
ਹਾਂਜੀ, ਬੇਨਤੀ ਹੈ ਵੀ ਜਦੋਂ ਇਹ ਜੰਗ ਲੱਗੀ ਹੈ ਨਾ ਜੀ, ਉਦੋਂ ਮੈਂ 12 ਸਾਲ ਦਾ ਹਾਂ ਜੀ, ਛੇਵੀਂ ਕਲਾਸ ਪੜ੍ਹਦਾ ਹਾਂ।
ਹਾਂ। ਅੱਛਾ। ਹੂੰ।
ਅਤੇ ਇੱਥੇ ਸਾਡੇ ਬਜ਼ੁਰਗਾਂ ਨੇ ਆਖਿਆ ਵੀ ਸ਼ਾਮਾਂ ਨੂੰ ਟੈਂਕ ਆਉਣੇ ਸ਼ੁਰੂ ਹੋ ਗਏ।
ਹੂੰ।
ਅਤੇ ਇੱਕ ਸਾਡੇ ਲਾਗੇ ਬਾਬਾ ਹਰੀ ਸਿੰਘ ਸੀ, ਉਹ ਫੌਜ ਵਿੱਚ ਰਹਿ ਕੇ ਆਇਆ ਸੀ, ਉਹ ਹਾਰਮੋਨੀਅਮ ਵਜਾਉਂਦਾ ਸੀ ਅਤੇ ਅਸੀਂ ਹਾਰਮੋਨੀਅਮ ਉਹਦੇ ਕੋਲ ਸੁਣਦੇ ਹੁੰਦੇ ਸਾਂ।
ਹੂੰ। ਹੂੰ। ਹੂੰ।
ਅਤੇ ਉਹਨੇ ਜਦੋਂ ਵੇਖਿਆ ਨਾ ਵੀ ਮਾਹੌਲ ਵਿਗੜ ਗਏ ਨੇ, ਉਹਨੇ ਵੀ ਜੰਗ ਲੱਗ ਗਿਆ।
ਹੂੰ। ਹੂੰ।
ਸਾਡੇ ਬੂਹੇ ਅੱਗੇ ਇੱਕ ਕੜਾਹੀ ਸੀ ਜੀ, ਉੱਥੇ ਮੁੜ ਕੇ ਨਾ ਚਣੇ ਭੁੰਨ ਭੁੰਨ ਕੇ ਨਾ ਬਾਬੇ ਨੇ ਆਖਿਆ ਜਿੰਨੇ ਕਿੱਲੋ ਅੱਧਾ ਕਿੱਲੋ ਜਿੰਨੇ ਕੁ ਬਣੇ ਪਹਿਲੇ ਪੂਰ 'ਚ, ਉਹਨੇ ਸਾਰਿਆਂ ਨੂੰ ਉਹ ਫੌਜੀਆਂ ਨੂੰ ਫੜਾਈ ਜਾਣੇ, ਨਾਲ ਥੋੜ੍ਹਾ ਥੋੜ੍ਹਾ ਪਾਣੀ ਦੇਈ ਜਾਣਾ।
ਹੂੰ। ਹੂੰ।
ਅਤੇ ਮੁੜ ਕੇ ਜਦੋਂ ਸ਼ਾਮ ਨੂੰ ਜ਼ਿਆਦਾ ਹਨੇਰਾ ਹੋ ਗਿਆ ਨਾ, 7:30 ਅੱਠ ਟਾਈਮ ਹੋ ਗਿਆ, ਫਿਰ ਸਾਡੇ ਬਜ਼ੁਰਗਾਂ ਆਖਿਆ ਗੱਡਾਂ ਚੋਈਏ।
ਹਾਂ। ਹੂੰ। ਹੂੰ। ਹੂੰ।
ਗੱਡਾਂ ਚੋ ਕੇ ਆਂਢੀਆਂ ਗੁਆਂਢੀਆਂ ਜੁੜ ਕੇ ਬੱਚੇ ਲੈ ਕੇ ਅਸੀਂ ਲੱਧੂ ਪਹੁੰਚ ਗਏ ਜੀ।
ਹੂੰ।
ਆਹ ਕਲਸ ਲਾਗੇ ਲੱਧੂ ਆ, ਉੱਥੇ ਜਾ ਕੇ ਅਸੀਂ ਰਾਤ ਕੱਟੀ ਜੀ।
ਹੂੰ। ਅੱਛਾ। ਹਾਂ।
ਉੱਥੋਂ ਰਾਤ ਕੱਟ ਕੇ ਮੁੜ ਕੇ ਫਿਰ ਅਸੀਂ ਅੱਗੇ ਚੱਲ ਗਏ ਪਿੰਡ ਵਿੰਗ ਮੋਹਨਪੁਰਾ।
ਹਾਂ।
ਉਹ ਪੂਨੀ ਫਿਰ ਆਪਾਂ ਜਾ ਕੇ ਰਹੇ ਹਾਂ, ਆ ਪੂਨੀ ਅਸੀਂ ਇਕੱਠੇ ਹਾਂ।
ਉੱਥੇ ਅੱਛਾ ਇਹ ਵੀ ਸਾਡੇ ਨਾਲ ਗੁਆਂਢੀ ਨੇ, ਸਾਰਿਆਂ ਇਕੱਠਿਆਂ ਨੇ ਜੋੜ ਕੇ ਤੁਰੇ ਵੀ ਰਾਹ ਵਿੱਚ ਲੁੱਟ ਮਾਰਨ ਹੋਵੇ। ਬੱਚੇ ਅਸੀਂ ਗੱਡੇ ਚੜ੍ਹਾਏ ਛੋਟੇ ਛੋਟੇ ਤੇ ਨਾਲ ਅਸੀਂ ਸਾਰੇ ਪੈਦਲ ਚੱਲਦੇ ਰਹੇ।
ਪਰ ਆਪਦਾ ਘਰ ਛੱਡਣਾ ਸੌਖਾ ਤਾਂ ਨਹੀਂ ਹੁੰਦਾ।
ਆਪ ਦਾ ਘਰ ਛੱਡਣਾ ਪਿਆ ਜੀ, ਬੜਾ ਔਖਾ ਹੋਇਆ, ਬਹੁਤ ਮਾਹੌਲ ਖਰਾਬ ਵੇਖਿਆ। ਪਸ਼ੂ ਬੱਧੇ ਛੱਡ ਗਏ, ਪਾਣੀ ਤੋਂ ਪਿਆਸੇ ਉਹ ਤੜਫਣ ਡਏ ਆ, ਨਾ ਉਹਨਾਂ ਕੋਈ ਰੱਸਾ ਖੋਲ੍ਹੇ, ਨਾ ਕੋਈ ਪਾਣੀ ਡਾਵੇ। ਸਾਡਾ ਬਜ਼ੁਰਗ ਸਾਡੇ ਘਰੇ ਰਿਹਾ, ਉਹਨੇ ਮੁੜ ਕੇ ਵਿੱਚ ਥੋੜ੍ਹੇ ਥੋੜ੍ਹੇ ਨਾ ਕੱਪੜੇ ਬੰਨ੍ਹ ਕੇ ਨਾ ਖੇਸਾਂ ਸੂੰ ਸੂੰ ਕੇ ਆਪਣੇ ਆਪ ਬੋਰੇ ਬਣਾ ਕੇ ਉਹਨੇ ਕੱਪੜੇ ਸਾਰੇ ਸਾਡੇ ਮੇਨ ਮੇਨ ਫਿੱਟ ਕਰਕੇ ਅਤੇ ਫਿਰ ਉਹਨੇ ਸਾਡੀ ਗੱਡ 'ਤੇ ਲੱਦ ਗਏ।
ਹੂੰ ਹੂੰ
ਅਗਲੇ ਦਿਨ ਫਿਰ ਗੱਡ ਆਈ, ਫਿਰ ਲੈ ਕੇ ਅਸੀਂ ਵਾਪਸ ਗਏ।
ਹੂੰ
ਇਸ ਵੇ ਅਸੀਂ ਮਾਹੌਲ ਵੇਖੇ, ਮਾਹੌਲ ਬਹੁਤ ਮਾੜਾ ਜੀ, ਇਹ ਹੋਣਾ ਨਹੀਂ ਚਾਹੀਦਾ।
ਹੂੰ ਹੂੰ ਹੂੰ
ਹੁਣ ਦੇ ਬੱਚੇ ਦੇ ਆਖੀ ਦਾ ਜੰਗ ਲੱਗਣਾ, ਜੰਗ ਬਹੁਤ ਮਾੜੀ ਚੀਜ਼ ਆ। ਜਿਹਨਾਂ ਵੇਖਿਆ ਨਾ ਉਹਨਾਂ ਨੂੰ ਵੇਖ ਪੁੱਛੋ ਇਹ ਕੀ ਦਰਦ ਆ।
ਉਹਨਾਂ ਨੂੰ ਪਤਾ ਵੀ ਦਰਦ ਕੀ ਆ।
ਇਹ ਤਾਂ ਕਹਿੰਦੇ ਜੰਗ ਲੱਗੇ, ਜੰਗ ਵੇਖੀ, ਜੰਗ ਇਹਨਾਂ ਨੂੰ ਪੁੱਛੋ ਵੀ ਘਰ 'ਚ ਹੀ ਬੰਦਿਆਂ ਲੱਗ ਜਾਵੇ, ਉਹ ਹੀ ਨਹੀਂ ਸੰਭਾਲਿਆ ਜਾਂਦਾ, ਇਹ ਦੇਸ਼ ਦਾ ਜੰਗ ਆ। ਫਿਰ ਬੰਬ ਚੱਲਣਾ, ਕਿੱਧਰ ਨਿਕਲਣਾ ਕਿਸੇ ਨੇ, ਕਿੱਧਰ ਨਹੀਂ ਨਿਕਲ ਸਕਦਾ ਕੋਈ, ਬਹੁਤ ਔਖਾ ਹੈ ਇਸ ਕਰਕੇ।
ਕੀ ਨਾਮ ਜੀ?
ਲਖਵਿੰਦਰ ਸਿੰਘ ਜੀ।
ਸੁਣਦੇ ਹੋਵੋਗੇ ਬਜ਼ੁਰਗਾਂ ਤੋਂ ਉਸ ਵੇਲੇ ਦੀਆਂ ਗੱਲਾਂ, ਫਿਰ ਤਾਂ ਇਹ ਸੁਣ ਕੇ ਡਰ ਲੱਗਦਾ ਹੋਣਾ ਕਿ ਯਾਰ ਜੰਗ ਨਾ ਕਿਤੇ ਲੱਗ ਜੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਜਦੋਂ ਜੰਗ ਲੱਗਾ ਸੀ ਨਾ, ਹੁਣ ਤੇ ਪੈਂਦਾ ਰੌਲਾ, ਉਦੋਂ ਕੋਈ ਰੌਲਾ ਨਹੀਂ ਸੀ ਜੰਗ ਦਾ, ਇੱਕੋ ਜੀਪ ਆਈ ਸੀ, ਬਜ਼ੁਰਗਾਂ ਸਾਡਾ ਦਾ ਕਹਿਣਾ, ਉਹਨੇ ਹੀ ਆਣ ਕੇ ਫਾਇਰ ਖੋਲ੍ਹਿਆ ਤੇ ਉਦੋਂ ਹੀ ਤੁਰ ਪਿਆ ਕੰਮ।
ਹਾਂ ਹਾਂ ਹੂੰ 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 ਮੌਕੇ ਤੇ ਪਤਾ ਲੱਗਦਾ ਸੀ, ਹੁਣ ਨਹੀਂ ਵੀ ਪਹਿਲਾਂ ਰੌਲਾ ਰੱਪਾ।
ਮੌਕੇ ਤੇ ਪਤਾ ਲੱਗਦਾ, ਹੁਣ ਕੋਈ ਰੌਲਾ ਨਹੀਂ ਨਾ ਹੋਣਾ, ਇਹ ਪਬਲਿਕ ਨੂੰ ਭੜਕਾਉਣ ਡਏ ਆ।
ਹੂੰ
ਉਦੋਂ ਇੱਕੋ ਜੀਪ ਬਜ਼ੁਰਗ ਦੱਸਦੇ ਸੀ ਆਈ ਸੀ, ਉਸੇ ਆ ਕੇ ਫਾਇਰ ਖੋਲ੍ਹਿਆ ਸੀ।
ਹੂੰ
ਉਸ ਤੋਂ ਬਾਅਦ ਸਾਡਾ ਜਿਹੜਾ ਇਲਾਕਾ ਇਹ ਆ, ਇਹ ਮੈਦਾਨੀ ਸੀ।
ਹੂੰ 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 ਹੂੰ
ਬਜ਼ੁਰਗ ਦੱਸਦੇ ਆ, ਸਾਡੀ ਉਮਰ ਬਾਅਦ ਚ ਹੋਏ ਅਸੀਂ। ਇਹਦੇ ਗਾੜੀ ਦੋ ਨਹਿਰਾਂ ਬਾਅਦ ਚ ਪੁੱਟੀਆਂ ਨੇ, ਉਹਦੇ ਅਗਲੇ ਬੰਨੇ ਢਾਏ ਪਾਕਿਸਤਾਨ ਦੇ, ਬਜ਼ੁਰਗ ਦੱਸਦੇ ਹੁੰਦੇ ਆ।
ਅੱਛਾ। ਹੂੰ
ਜਦੋਂ ਸਾਡੀ ਫੌਜ ਗਈ ਆ, ਉਹਨਾਂ ਅਗਲੇ ਬੰਨਿਓ ਕੈਚ ਕਰ ਲਈ ਹੈ।
ਹੂੰ
ਕੈਚ ਕਰ ਲਈ ਜਦੋਂ ਫੌਜ, ਉਦੋਂ ਸਾਡੇ ਫੌਜ ਲੱਗੀ ਸੀ ਡੋਗਰੇ ਜਿਹੜੇ ਆਮ ਭਈਏ ਹੁੰਦੇ ਆ,
ਹੂੰ
ਉਹਨਾਂ ਨੇ ਉਹ ਸਾਡੇ ਬਜ਼ੁਰਗ ਖੇਤਾਂ ਦੇ ਵਿੱਚ ਦੱਸਦੇ ਆ ਵੀ ਉਹ ਸਾਨੂੰ ਇਹ ਕਹਿੰਦੇ ਹੁੰਦੇ ਸੀ ਵੀ ਸਾਡੀ ਰਫਲ ਲੈ ਲਓ ਤੇ ਸਾਨੂੰ ਸਿਵਲ ਕੱਪੜੇ ਦੇ ਦਿਓ, ਬਜ਼ੁਰਗ।
ਅੱਛਾ। ਅੱਛਾ।
ਫਿਰ ਉਸ ਟਾਈਮ ਤੇ ਜਦੋਂ ਫੌਜੀ ਸਾਹਿਬ ਜਿਸ ਤਰ੍ਹਾਂ ਦੱਸਦੇ ਨੇ ਵੀ ਕਰਨਲ ਸਾਹਿਬ ਆਏ, ਉਸ ਟਾਈਮ ਤੇ ਸਿੱਖ ਰੈਜੀਮੈਂਟ ਪਿੱਛੋਂ ਆਈ ਆ, ਉਸ ਤੋਂ 6-7 ਕਿਲੋਮੀਟਰ ਹੋ ਸਕਦਾ ਪਿੰਡ ਛੰਨੀ ਆ, ਉਸ ਤੋਪ ਨੂੰ ਕਹਿੰਦੇ ਸੀ ਭੰਗੀਆਂ ਵਾਲੀ, ਭੰਗੀਆਂ ਵਾਲੀ ਤੋਪ ਉਸ ਨੂੰ ਕਹਿੰਦੇ ਸੀ।
ਹਾਂ ਹਾਂ ਹੂੰ ਹੂੰ ਹਾਂ ਹਾਂ
ਉੱਥੇ ਜਿੰਨੇ ਵੀ ਉੱਥੇ ਸਰੈਖਤਵਾਨ ਜਿੰਨੇ ਵੀ ਫੌਜੀ ਸੀ ਸਿੱਖ ਸੀ, ਸਿੱਖ ਰੈਜੀਮੈਂਟ ਦੇ ਸਾਰੇ ਫੌਜੀ ਸੀ।
ਹੂੰ ਸਿੱਖ ਰੈਜੀਮੈਂਟ ਦੇ।
ਉਹਨਾਂ ਨੇ ਫਿਰ ਛੰਨਾ ਤੋਂ ਜਦੋਂ ਉੱਥੋਂ ਬੰਬਮਾਰੀ ਕੀਤੀ, ਫਿਰ ਇਸ ਜਗ੍ਹਾ ਤੇ ਜਿੱਥੇ ਬੰਬ ਆਏ ਫਿਰ ਉਹਨਾਂ ਆਣ ਕੇ ਤੋੜੇ, ਤੋੜ ਕੇ ਤੇ ਜਿਹੜੇ ਡੋਗਰੇ ਸੀ ਉਹ ਆਪਣੇ ਆਂਦੇ ਸੀ ਬੱਚਿਆਂ ਨੂੰ ਵੀ ਸਾਡਾ ਆਹ ਵੀ ਸਮਾਨ ਲੈ ਲਓ ਤੇ ਸਾਨੂੰ ਸਿਵਲ ਦੇ ਦਿਓ।
ਹਾਂ
ਸਾਡੀ ਜਦੋਂ ਸਿੱਖ ਰੈਜੀਮੈਂਟ ਆਈ, ਉਹਨੇ ਆਣ ਕੇ ਠੱਲ ਪਾ ਕੇ ਇਹਨਾਂ ਦੇ ਟੈਂਕ ਸਾੜੇ ਤੇ ਸਾੜ ਕੇ ਤਬਾਹ ਕਰਕੇ ਤੇ ਵਾਪਸ ਇਹਨਾਂ ਨੂੰ ਭੇਜਿਆ।
ਸਾਡੇ ਜਿਹੜੇ ਇਹਨੂੰ ਸਾਨੂੰ ਤਿੰਨ ਮਾਰਾਂ ਪੈ ਗਈਆਂ, ਚਾਰ, 47 ਵਾਲੀ, 65 ਵਾਲੀ, 71 ਵਾਲੀ, ਕਾਰਗਿਲ ਵਾਲੀ। ਆਹ ਜਿਹੜਾ ਇਲਾਕਾ ਹੈ ਇਹ ਸ਼ਹੀਦਾਂ ਸਿੰਘਾਂ ਦਾ ਹੈ,
ਬਿਲਕੁਲ।
ਇਹ ਗੁਰੂਆਂ ਦਾ ਇਲਾਕਾ ਹੈ। ਇਹ ਨਸ਼ਟ ਕਰਨ ਨੂੰ ਸਰਕਾਰ ਚਾਹੁੰਦੀ ਆ ਵੀ ਇਹ ਪੰਜਾਬ ਨਸ਼ਟ ਹੋ ਜੇ, ਪਰ ਉਹ ਸੱਚੇ ਪਾਤਸ਼ਾਹ ਨੇ ਸਾਡੀ ਇੱਜ਼ਤ ਲੱਜਾ ਪੱਤਿਆ ਉਹਨੇ ਰੱਖਣੀ।
ਹਾਂ, ਪਰ ਤੁਸੀਂ ਤਾਂ ਇਹੀ ਚਾਹੁੰਦੇ ਹੋ ਵੀ।
ਅਸੀਂ ਤੇ ਇਹੋ ਹੀ ਚਾਹੁੰਦੇ ਆ ਵੀ ਜੰਗ ਦਾ ਨਾਂ ਲਿਆ ਵੀ ਮਾੜਾ, ਕਿਉਂਕਿ ਜਿੰਨੇ ਸਾਨੂੰ ਬਜ਼ੁਰਗ ਕਸ਼ਟ ਦੱਸਦੇ ਨਾ ਅਸੀਂ ਭੋਗੇ ਆ,
ਹਾਂ ਹਾਂ, ਬਿਲਕੁਲ।
ਉਹ ਜਿਹੜੇ ਕਸ਼ਟ ਆ ਉਹ ਉਹਨਾਂ ਨੂੰ ਪਤਾ ਹੈ, ਚਾਹੇ ਉਹਨਾਂ ਨੂੰ ਪਤਾ ਚਾਹੇ ਰੱਬ ਨੂੰ ਪਤਾ।
ਹਾਂ।
ਅਸੀਂ ਤੇ ਇਸ ਗੱਲ ਤੋਂ ਹੱਥ ਹੀ ਜੋੜਦੇ ਪਰਮੇਸ਼ਰ ਅਗਾੜੀ ਸਵੇਰੇ ਆਣ ਕੇ ਵੀ ਇਹ ਨਹੀਂ ਹੋਣਾ ਚਾਹੀਦਾ।
ਹੂੰ।
ਤੇ ਇਹ ਜਿਹੜੀ ਆ ਨਾ, ਇਹ ਜਿਹੜੀ ਸਰਕਾਰ ਆ, ਇਹ ਕਿਸੇ ਵੀ ਤਰ੍ਹਾਂ ਸਮਝੌਤਾ ਕਰਨਾ, ਬਹਿ ਕੇ ਸਭ ਕੁਝ ਹੋ ਸਕਦਾ, ਟੇਬਲ ਟੌਪ ਤੇ ਸਭ ਕੁਝ ਹੋ ਸਕਦਾ।
ਜੀ। ਟੇਬਲ ਟਾਕ ਤੇ ਹੋ ਜੂ ਸਭ ਕੁਛ।
ਇਹ ਕੋਈ ਲੜਾਈ ਜ਼ਰੂਰੀ ਨਹੀਂ ਗੀ ਕਿ ਲੜ ਕੇ ਹੀ ਮੈਂ ਹਾਸਲ ਕਰਨਾ ਹੈ, ਇਹ ਬਹਿ ਕੇ ਵੀ ਕਰ ਸਕਦੀ।
ਕਿਉਂਕਿ ਬਰਬਾਦੀ ਤਾਂ ਆਪਦਿਆਂ ਦੀ ਹੋਣਾ ਪੰਜਾਬ ਦੀ। ਪਹਿਲਾਂ ਵੀ ਜੋ ਤੁਸੀਂ ਕਿਹਾ ਵੀ ਝੱਲਿਆ ਸਭ ਤੋਂ ਕਾਰਗਿਲ ਹੋ ਗਈ, 71 ਹੋ ਗਏ, 65 ਹੋ
ਤੇ ਜੇ ਹੁਣ ਹੋ ਗਿਆ, ਹੁਣ ਤਾਂ ਅਸੀਂ ਖਤਮ ਹੋ ਜਾਣਾ, ਤੇ ਫਿਰ ਸਾਡੇ ਪੱਲੇ ਕੀ ਰਹਿਣਾ? ਕਿਉਂਕਿ ਸਾਨੂੰ ਮੁੜ ਕੇ ਫੌਜ ਦੀ ਵੀ ਮਦਦ ਕਰਨੀ ਪੈਂਦੀ, ਜੀਆਂ ਦੀ ਵੀ ਕਰਨੀ ਪੈਂਦੀ ਹੈ। ਜੀਆਂ ਨੂੰ ਵੀ ਅਸੀਂ ਸਾਂਭਣਾ ਹੁੰਦਾ, ਫਿਰ ਫੌਜ ਦਾ ਵੀ ਅਸੀਂ ਨਾ ਸਾਥ ਦੇਣਾ, ਜਿੰਨੀ ਜੋਗੇ ਅਸੀਂ ਫੌਜ ਨੂੰ ਵੀ ਉਹਨੂੰ ਸਹੂਲਤਾਂ ਦੇਣੀਆਂ।
ਤੇ ਜਿੰਨਾ ਕੋਲੇ ਹੁੰਦਾ ਉਹ ਸਰਮਾਇਆ ਲਾ ਕੇ ਤਾਂ ਘਰ ਬਣਾਏ ਹੁੰਦੇ ਆ।
ਉਹ ਤੇ ਬੜਾ ਅਜੇ ਸਾਡੇ ਰਿਸ਼ਤੇਦਾਰ ਇਸ ਬਾਰਡਰ ਏਰੀਏ ਦੇ ਜਿੰਨੇ ਵੀ ਰਿਸ਼ਤੇਦਾਰ ਬਹੁਤ ਸ਼ੁਕਰਵੰਦ ਆ ਉਹਨਾਂ ਦਾ, ਅਸੀਂ ਜਿਹੜੇ ਸਾਨੂੰ ਅੱਗੋਂ ਝੱਲ ਲੈਂਦੇ ਆ, ਕਿਉਂਕਿ ਸਾਡੇ ਅੱਜ ਕੱਲ੍ਹ ਇੱਕ ਕਿਸੇ ਦੇ ਘਰ ਰਿਸ਼ਤੇਦਾਰ ਚਲੇ ਜੇ ਤੇ ਮੁੜਕਾ ਆ ਜਾਂਦਾ, ਪਰ ਡੰਗਰ ਲਿਜਾ ਕੇ ਅਗਲੇ ਅਸੀਂ ਆਪਦੇ ਰਿਸ਼ਤੇਦਾਰਾਂ ਦੇ ਬੰਨ੍ਹ ਦਿੰਦੇ ਹਾਂ, ਬੱਚੇ ਬੰਨ੍ਹ ਜਾ ਕੇ ਛੋਟੇ ਛੋਟੇ ਆਪ ਜਾ ਕੇ ਬਹਿ ਜਾਂਦੇ ਹਾਂ।
ਚੱਲ ਲੈਂਦੇ ਆ।
ਪਰਿਵਾਰ ਸਾਡਾ ਤੇ ਇੱਕ ਇੱਕ ਜੀ ਰਹਿੰਦਾ, ਇੱਕ ਇੱਕ ਸਿਆਣਾ ਬੱਚਾ ਸਾਡਾ ਪਿੰਡ ਦੇ ਵਿੱਚ ਬਜ਼ੁਰਗ ਰਹਿੰਦਾ, ਬਾਕੀ ਸਾਰੇ ਜਿੰਨੇ ਹੁੰਦੇ ਅਸੀਂ ਆਪਣੇ ਰਿਸ਼ਤੇਦਾਰਾਂ ਦੇ ਭੇਜ ਦਿੰਦੇ ਹਾਂ। ਕਿਉਂਕਿ ਆਪਦੇ ਰਿਸ਼ਤੇਦਾਰਾਂ ਦੇ ਵਿੱਚੋਂ ਤੁਸੀਂ ਆਪਾਂ ਆਪਣੇ ਘਰਾਂ 'ਚ ਵੇਖ ਲਈਏ ਵੀ ਕਿੰਨਾ ਕੁ ਹੁੰਦਾ, ਫਿਰ ਚਾਰ ਜੀ ਚਲੇ ਜਾਣੇ, ਫਿਰ ਉਹਨਾਂ ਨੂੰ ਵੀ ਸਾਂਭਣਾ, ਫਿਰ ਪਸ਼ੂਆਂ ਨੂੰ ਵੀ ਸਾਂਭਣਾ। ਪਰ ਜੰਗ ਹੈ ਮਾੜਾ, ਜਿੰਨਾ ਵੀ ਮਸਲਾ ਹੋਵੇ ਇਹ ਬਹਿ ਕੇ ਕਰ ਲੈਣਾ, ਜੋ ਵੀ ਹੁੰਦਾ ਇਹਨਾਂ ਤੋਂ ਬਹਿ ਕੇ ਕਰਨ, ਬਹਿ ਕੇ ਹੱਲ ਕਰ ਲੈਣਾ, ਤੇ ਇਹ ਬਰਬਾਦੀ ਦੁਨੀਆ ਦੀ ਨਾ ਕਰ।
ਮਾੜਾ ਆ। ਬਹਿ ਕੇ ਹੱਲ ਹੋ ਜੂ।